ਜਦੋਂ ਉਹਨਾਂ ਨੂੰ ਗੁੱਸਾ ਆਉਂਦਾ ਨਾ, ਬੜੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ। ਅੱਛਾ, ਉਹ ਜਿਹੜੇ ਪ੍ਰਭੂ ਤੋਂ ਲੋਕੀ ਬਾਹਰ ਆ, ਉਹ ਪ੍ਰਭੂ ਦੇ ਖਿਲਾਫ ਬੋਲਦੇ ਆ, ਹਾਲੇਲੂਇਆ ਦਾ ਮਜ਼ਾਕ ਬਣਾਉਂਦੇ ਆ, ਇਸ ਤਰੀਕੇ ਨਾਲ ਬੋਲਦੇ ਆ, ਪ੍ਰਭੂ ਯੀਸ਼ੂ ਦੇ ਨਾਮ ਦਾ ਮਜ਼ਾਕ ਬਣਾਉਂਦੇ ਆ। ਆਪਾਂ ਕੁਝ ਵੀ ਕੰਮ ਕਰਦੇ, ਉਹ ਸਾਰੇ ਨੂੰ ਗੰਦੇ ਤਰੀਕੇ ਨਾਲ ਲੈਂਦੇ ਆ। ਤੇ ਜੇ ਕਿਤੇ ਪ੍ਰਭੂ ਦਾ ਬੰਦਾ ਕੋਈ ਬੋਲਦੇ ਉਹਨਾਂ ਨੂੰ, ਵੇਖਿਓ ਕਿੰਨੀਆਂ ਗਾਲਾਂ ਕੱਢਦੇ ਆ। ਉੱਥੋਂ ਪਤਾ ਲੱਗਦਾ ਸ਼ੈਤਾਨ ਦੇ ਚੇਲਿਆਂ ਦਾ ਤੇ ਪ੍ਰਭੂ ਦੇ ਚੇਲਿਆਂ ਦਾ ਫਰਕ। ਜਿਨ੍ਹਾਂ ਲੋਕਾਂ ਨੂੰ ਸ਼ਾਂਤੀ ਨਹੀਂ ਮਿਲੀ, ਜਿਹੜੇ ਪ੍ਰਭੂ ਤੇ ਵਿਸ਼ਵਾਸ ਨਹੀਂ ਕਰਦੇ, ਜਿਨ੍ਹਾਂ ਨੂੰ ਸ਼ਾਂਤੀ ਨਹੀਂ ਮਿਲੀ, ਉਹ ਜਦੋਂ ਉਹਨਾਂ ਨੂੰ ਗੁੱਸਾ ਆਉਂਦਾ ਨਾ, ਬੜੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ। ਠੀਕ ਹੈ। ਅੱਛਾ, ਉਹ ਜਿਹੜੇ ਪ੍ਰਭੂ ਤੋਂ ਲੋਕੀ ਬਾਹਰ ਆ, ਉਹ ਪ੍ਰਭੂ ਦੇ ਖਿਲਾਫ ਬੋਲਦੇ ਆ, ਹਾਲੇਲੂਇਆ ਦਾ ਮਜ਼ਾਕ ਬਣਾਉਂਦੇ ਆ, ਹਾਲੇਲੂਇਆ ਨੂੰ ਗੰਦੇ ਤਰੀਕੇ ਨਾਲ ਬੋਲਦੇ ਆ, ਪ੍ਰਭੂ ਯੀਸ਼ੂ ਦੇ ਨਾਮ ਦਾ ਮਜ਼ਾਕ ਬਣਾਉਂਦੇ ਆ। ਆਪਾਂ ਕੁਝ ਵੀ ਕੰਮ ਕਰਦੇ, ਉਹ ਸਾਰੇ ਨੂੰ ਗੰਦੇ ਤਰੀਕੇ ਨਾਲ ਲੈਂਦੇ ਆ। ਤੇ ਜੇ ਕਿਤੇ ਪ੍ਰਭੂ ਦਾ ਬੰਦਾ ਕੋਈ ਬੋਲਦੇ ਉਹਨਾਂ ਨੂੰ, ਵੇਖਿਓ ਕਿੰਨੀਆਂ ਗਾਲਾਂ ਕੱਢਦੇ ਆ। ਉੱਥੋਂ ਪਤਾ ਲੱਗਦਾ ਸ਼ੈਤਾਨ ਦੇ ਚੇਲਿਆਂ ਦਾ ਤੇ ਪ੍ਰਭੂ ਦੇ ਚੇਲਿਆਂ ਦਾ ਫਰਕ। ਜਿਹੜਾ ਪ੍ਰਭੂ ਯੀਸ਼ੂ ਦਾ ਚੇਲਾ ਹੈ, ਉਹ ਗਾਲਾਂ ਨਹੀਂ ਕੱਢਦਾ। ਜਿਹੜਾ ਸ਼ੈਤਾਨ ਦਾ ਚੇਲਾ, ਉਹ ਗਾਲਾਂ ਕੱਢਦਾ। ਬਾਹਰ ਦਾ ਰੂਪ ਵੇਖ ਕੇ ਤੁਸੀਂ ਭਗਤ ਨਹੀਂ ਸਮਝ ਸਕਦੇ। ਉਹ ਬੰਗਲਾ ਸੀ ਨਾ, ਬੰਗਲਾ, ਬੰਗਲੇ ਨੇ ਵਾਈਟ ਕੱਪੜੇ ਪਾਏ ਹੁੰਦੇ ਆ, ਬੰਗਲੇ ਦੇ ਖੰਭ ਜਿਹੜੇ ਵਾਈਟ ਆ। ਉਹ ਜਦੋਂ ਖਲੋਂਦਾ ਨਾ ਪਾਣੀ 'ਚ, ਇੱਕ ਬੰਗਲਾ ਤੇ ਪਾਣੀ ਵਿੱਚ ਖਲੋਤਾ, ਚਿੱਟੇ ਕੱਪੜੇ ਉਹਦੇ ਬੰਗਲੇ ਦੇ, ਜਿਹੜੇ ਉੱਪਰ ਖੰਭ ਚਿੱਟੇ, ਇੱਕ ਲੱਤ ਤੇ ਖਲੋਤਾ ਵਿੱਚ, ਤੇ ਮੱਛੀਆਂ ਤੇ ਡੱਡੀਆਂ ਪਤਾ ਕੀ ਕਹਿੰਦੀਆਂ? ਆਂਦੀਆਂ, "ਆਓ ਲਾਗੇ ਚੱਲੀਏ, ਇੱਕ ਲੱਤ ਤੇ ਖਲੋ ਕੇ ਚਿੱਟੇ ਕੱਪੜਿਆਂ ਵਾਲਾ ਭਗਤੀ ਕਰਨ ਡਿਆ ਵਾ।" ਕੀ? ਇੱਕ ਲੱਤ ਤੇ ਖਲੋ ਕੇ ਚਿੱਟੇ ਕੱਪੜਿਆਂ ਵਾਲਾ ਕੀ ਕਰਨ ਡਿਆ? ਉਹ ਜਿਹੜੀ ਉਹਦੀ ਭਗਤੀ ਸੁਣਦਾ ਵੇ, ਉਹਨੂੰ ਹੀ ਫੜੇ ਤੇ ਆਪਣੇ ਅੰਦਰ ਸੁੱਟ ਲਈ। ਠੀਕ ਹੈ, ਸ਼ੈਤਾਨ ਦੇ ਚੇਲੇ ਇਦਾਂ ਦੇ ਆ, ਬਾਹਰੋਂ ਭਾਵੇਂ ਬੜੇ ਸਵਾਰੇ ਲੱਗਦੇ ਆ, ਠੀਕ ਹੈ, ਬਾਹਰੋਂ ਬੜੇ ਭਗਤ ਲੱਗਦੇ ਆ ਆਪਣੇ ਸ਼ਸਤਰਾਂ ਬਸਤਰਾਂ ਵਿੱਚ, ਪਰ ਅੰਦਰ ਉਹ ਬਾਹਰੋਂ ਕਲੀ ਫਿਰੀ ਕੰਧ ਆ, ਕਲੀ ਫਿਰੀ ਕਬਰ, ਠੀਕ ਹੈ, ਅੰਦਰੋਂ ਉਹਨਾਂ ਦੇ ਸੜਿਆਂਦ ਹੁੰਦੀ ਆ, ਗਾਲਾਂ, ਗੰਦ ਮੰਦ ਸਾਰਾ। ਪਰ ਸਾਡੇ 'ਚ ਯੀਸ਼ੂ ਨੇ ਕਿੰਨਾ ਫਰਕ ਪਾਤਾ। ਅਸੀਂ ਗੱਲ ਕੋਈ ਵੀ ਕਰਾਂਗੇ, ਅਸੀਂ ਗਾਲਾਂ ਨਹੀਂ ਕੱਢਦੇ, ਕਿਉਂਕਿ ਬਾਈਬਲ 'ਚ ਲਿਖਿਆ ਵਾ, ਤੁਸੀਂ ਗਾਲ ਨਹੀਂ ਦੇਣੀ, ਤੁਸੀਂ ਅਸੀਸ ਦੇਣੀ ਹੈ, ਕਿਉਂਕਿ ਅਸੀਂ ਅਸੀਸ ਦੇ ਅਧਿਕਾਰੀ ਹਾਂ। ਹਾਲੇਲੂਇਆ।